ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆ ਇੱਕ ਚਵਲਜਾ ਯੂਟਿਊਬਰ ਹੈ ਇਹਦੀ ਗੱਲ ਸੁਣ ਲਿਓ ਪਹਿਲਾਂ ਮੜੀ ਜੀ ਮੈਂ ਦੁਆਰ ਤੋਂ ਚਲਾ ਦਿੰਨਾ ਕਿ ਇਹ ਨੇ ਸਿੱਖਾਂ ਨੂੰ ਟਾਰਗੇਟ ਕਿਵੇਂ ਕੀਤਾ ਬਾਕੀ ਜੋ ਸਿੱਖਾਂ ਦਾ ਰਾਜ ਸੀ ਹਨ ਉਹ ਵੀ ਥੋੜੇ ਜਿਹੇ ਹਿੱਸੇ ਤੇ ਸੀ ਹੁਣ ਆਪਾਂ ਇਹ ਨਹੀਂ ਕਹਿ ਸਕਦੇ ਵੀ ਪੂਰੇ ਪਾਕਿਸਤਾਨ ਦੇ ਰਾਜ ਕੀਤਾ ਕਿਉਂਕਿ ਇਹਦੇ-ਇਹਦੇ ਵੱਡੀਆਂ-ਵੱਡੀਆਂ ਪਾਵਰਾਂ ਨੇ ਜ਼ੋਰ ਲਾ ਲਿਆ ਰਸ਼ੀਆ ਤੇ ਯੂਐਸਏ ਨੇ ਹਨਾ ਇਹਨਾਂ ਨੂੰ ਨਹੀਂ ਦੱਬੇਗਾ ਐਦਾਂ ਐਵੇਂ ਸਮਝ ਲਓ ਜਿਵੇਂ ਵੀ ਪਾਕਿਸਤਾਨ ਆ ਪਠਾਨਕੋਟ ਨੇ ਕਬਜ਼ਾ ਕਰਨੇ ਤੇ ਗਏ ਅਸੀਂ ਨੇ ਪੂਰੇ ਭਾਰਤ ਤੇ ਰਾਜ ਕੀਤਾ ਹੈ ਨਾ 200 ਸਾਲ ਬਾਅਦ ਐਵੇਂ ਕਹਵੇ ਤਾਂ ਪੂਰੇ ਭਾਰਤ ਤੇ ਰਾਜਤਾ ਨਹੀਂ ਹੋਇਆ ਨਾ ਉਹ ਤਾਂ ਸਿਰਫ ਥੋੜੇ ਇੱਕ ਸਿੱਧੇ ਬਾਰਡਰ ਦੇ ਨਾਲ ਵਾਲੇ ਦੇ ਬਾਕੀ ਹਰੀ ਸਿੰਘ ਨਲੂਏ ਨੂੰ ਵੀ ਕੋਈ ਨਹੀਂ ਜਾਣਦਾ ਹੈਗਾ ਅਫਗਾਨਿਸਤਾਨ ਜੇ ਵੀ ਸੱਚ ਹੈ ਮੈਂ ਬਹੁਤ ਲੋਕਾਂ ਨੂੰ ਪੁੱਛਿਆ ਇਵੇਂ ਵੀਡੀਓ 'ਚ ਵੀ ਤੁਸੀਂ ਦੇਖਿਆ ਹੀ ਹੈ ਤਾਂ ਇਹ ਸਾਰਾ ਕੁਝ ਹੈ ਢਾਟੀ ਜਿਹੜੇ ਜੱਤੇ ਦੇ ਬੰਦੇ ਨੇ ਐਵੇਂ ਹੀ ਮਸ਼ਹੂਰ ਕੀਤਾ ਹੈ ਨਾ ਕਥਾਵਾ ਬਣਾ ਬਣਾ ਕੇ ਇਹ ਸੱਚ ਨਹੀਂ ਹੈਗਾ ਬਿਲਕੁਲ ਨਾ ਮੈਂ ਤਾਂ ਜਮਾ ਗਰੋਂ ਉਸ ਸੰਦ ਜਾ ਜਾ ਕੇ ਪੁੱਛਿਆ ਉਹ ਗੱਲ ਹੁਣ ਤੁਸੀਂ ਦੇਖ ਸਕਦੇ ਆ ਤੁਸੀਂ ਗੱਲ ਸਾਰੀ ਸੁਣ ਲਈ ਆ ਤੇ ਹੁਣ ਮੈਨੂੰ ਲੱਗਦਾ ਇਹ ਫਲੌਪ ਯੂਟਿਊਬਰਾਂ ਦੇ ਹਿਸਾਬ ਨਾਲ ਸਿੱਕੀ ਇਤਿਹਾਸ ਆ ਜਿਹੜਾ ਉਹ ਲਿਖਿਆ ਜਾਊਗਾ ਆਉਣ ਵਾਲੇ ਸਮੇਂ ਦੇ ਵਿੱਚ ਹੁਣ ਇਹ ਫਲੌਪ ਯੂਟਿਊਬਰ ਜਾਂ ਕੋਈ ਯੂਟਿਊਬਰ ਕੋਈ ਵੀ ਹੋਵੇ ਇਹ ਦੱਸਣਗੇ ਹੁਣ ਵੀ ਸਿੱਕੀ ਇਤਿਹਾਸ ਕੀ ਆ ਅਫਗਾਨਿਸਤਾਨ ਦੇ ਵਿੱਚ ਜਾ ਕੇ ਇਹ ਗੱਲ ਕਹਿ ਰਿਹਾ ਕਿ ਹਰੀ ਸਿੰਘ ਨਲੂਏ ਵਾਲੇ ਪਤਾ ਹੀ ਨਹੀਂ ਹੁਣ ਤੂੰ ਦੱਸੇਂਗਾ ਕਿ ਹਰੀ ਸਿੰਘ ਨਲੂਏ ਨੇ ਕੀਤਾ ਕੀ ਸੀ ਉਹਦਾ ਇਤਿਹਾਸ ਕੀ ਸੀ ਉਥੇ ਕਿਸੇ ਨੂੰ ਪਤਾ ਕਿ ਨਹੀਂ ਪਤਾ ਤੂੰ ਚਾਰ ਕੁ ਸਲਾਰ ਨੂੰ ਪੁੱਛ ਕੇ ਤੇ ਇਹ ਗੱਲ ਦਾ ਅੰਦਾਜ਼ਾ ਕਿਵੇਂ ਲਾ ਸਕਦਾ ਵੀ ਭਾਈ ਸਿੱਕੀ ਦਾ ਇਤਿਹਾਸ ਹੀ ਮਾੜਾ ਸੀ ਸਿੱਕੀ ਦਾ ਇਤਿਹਾਸ ਹੀ ਨਹੀਂ ਸਹੀ ਸੀ ਅਫਗਾਨਿਸਤਾਨ ਤੇ ਕਦੇ ਰਾਜ ਹੀ ਨਹੀਂ ਹੋਇਆ ਮਹਾਰਾਜਾ ਰਣਜੀਤ ਸਿੰਘ ਨੇ ਹਰੀ ਸਿੰਘ ਨਲੂਏ ਦੀ ਡਿਊਟੀ ਲਾਈ ਹੀ ਨਹੀਂ ਲਾਈ ਮਤਲਬ ਤੂੰ ਇਹ ਕਹਿਣਾ ਚਾਹਣਾ ਕਿ ਕੱਲ ਨੂੰ ਤੂੰ ਇਹ ਵੀ ਕਹਿਂਗਾ ਵੀ ਹਰੀ ਸਿੰਘ ਨਲੂਏ ਨੇ ਆਦੀ ਸ਼ਹੀਦੀ ਤੋਂ ਬਾਅਦ ਕਸ਼ਹਿਰਾ ਵੀ ਨਹੀਂ ਉਥੇ ਉਹਨਾਂ ਦਾ ਟੰਗਿਆ ਉਹਨਾਂ ਕਸ਼ਹਿਰੋਂ ਤੋਂ ਡਰਦੇ ਰਹੇ ਇਹ ਵੀ ਹੁਣ ਤੂੰ ਕਹਿ ਦੇਂਗਾ ਤੂੰ ਇਹ ਵੀ ਕਹਿ ਦੇਂਗਾ ਵੀ ਕੱਲ ਨੂੰ ਜਿਹੜੀਆਂ ਉਹਨਾਂ ਨੇ ਸੁਥਣਾ ਪਾਈਆਂ ਵੀਆਂ ਸੀਗੀਆਂ ਉਸ ਗੱਲ ਤੋਂ ਵੀ ਤੂੰ ਕਹਿ ਦੇਂਗਾ ਵੀ ਇਹ ਤਾਂ ਹੈ ਹੀ ਨਹੀਂ ਇਹਦਾ ਇਤਿਹਾਸ ਤੁਸੀਂ ਕੈਨਸਲ ਕਰ ਦਿਓ ਮੈਂ ਜੀ ਅਫਗਾਨਿਸਤਾਨ ਜਾਇਆ ਕੱਲ ਨੂੰ ਤੂੰ ਇਹ ਗੱਲ ਕਹਿ ਦੇਂਗਾ ਵੀ ਭਾਈ ਮਤਲਬ ਜਿਹੜਾ ਹਰੀ ਸਿੰਘ ਨਲੂਆ ਉਹ ਉਹਨੇ ਉਹਨੇ ਕੋਈ ਉੱਥੇ ਲੜਾਈ ਲੜੀ ਨਹੀਂ ਉੱਥੇ 17-18 ਲੜਾਈਆਂ ਲੜੀਆਂ ਹੀ ਨਹੀਂ ਮਤਲਬ ਯਾਰ ਇਹ ਕੋਈ ਗੱਲ ਹੈ ਮਨ ਤੂੰ ਕੀ ਚਾਹਣਾ ਕਹਿਣਾ ਚਾਹਣਾ ਵੀ ਹਰੀ ਸਿੰਘ ਸਿਰਫ ਇੱਕ ਛੋਟੀ ਜਿਹੀ ਕਲੋਨੀ 'ਚ ਲੜਾਈ ਲੜੀ ਸੀ ਤੇ ਉਹ ਕਲੋਨੀ ਚ ਲੜਾਈ ਲੜ ਕੇ ਪਾਸੋਂ ਇਹ ਕਹਤਾ ਵੀ ਹਾਂ ਵੀ ਵਾਹ ਜੀ ਵਾਹ ਵਾਹ ਕੱਲ ਨੂੰ ਤੂੰ ਕਹੇਗਾ ਦਿੱਲੀ ਤੇ ਭਾਈ ਸਿੱਖਾਂ ਨੇ ਰਾਏ ਕੀਤਾ ਹੀ ਨਹੀਂ ਦਿੱਲੀ ਸਿੱਖਾਂ ਨੇ ਜਿੱਤੀ ਨਹੀਂ ਹੁਣ ਤੂੰ ਇਹ ਗੱਲ ਕਹੀਏ ਨਾ ਕਿ ਰਸ਼ੀਆਰ ਕੇ ਮੁਲਕ ਸੀਗੇ ਫਲਾਨੇ ਮੁਲਕ ਸੀਗੇ ਹੁਣ ਕੱਲ ਨੂੰ ਤੂੰ ਕਹੇਗਾ ਵੀ ਇੱਥੇ ਭਾਰਤ ਦੇ ਵਿੱਚ ਅੰਗਰੇਜ਼ਾਂ ਅੰਗਰੇਜ਼ਾਂ ਨੂੰ ਭਜਾਇਆ ਹੀ ਨਹੀਂ ਅੰਗਰੇਜ਼ਾਂ ਨੇ ਇੱਥੇ ਰਾਜ ਕਰਕੇ ਉਹਨਾਂ ਨੂੰ ਮੁੜ ਕੇ ਭਜਾਇਆ ਹੀ ਨਹੀਂ ਅਸੀਂ ਉਹ ਤਾਂ ਆਪ ਗਏ ਆ ਮਤਲਬ ਇਹ ਜਿਹੜੀਆਂ ਜਾਲੀ ਹਰਕਤਾਂ ਤੂੰ ਕਰ ਰਿਆ ਫਿਰ ਤੂੰ ਰਾਗੀ ਜੱਥੇ ਨੂੰ ਰਾਗੀ ਸਿੰਘਾਂ ਨੂੰ ਢਾਡੀ ਸਿੰਘਾਂ ਨੂੰ ਟਾਰਗੇਟ ਕੀਤਾ ਜਿਹੜੇ ਸਿੱਖੀ ਇਤਿਹਾਸ ਬਾਰੇ ਜਾਣਕਾਰੀ ਦਿੰਦੇ ਆ ਸਾਰਿਆਂ ਨੂੰ ਇਹਦਾ ਮਤਲਬ ਹੁਣ ਇਤਿਹਾਸ ਆ ਜਿਹੜਾ ਉਹ ਤੇਰੇ ਹਿਸਾਬ ਨਾਲ ਲਿਖਿਆ ਜਾਊਗਾ ਕੱਲ ਨੂੰ ਤੂੰ ਇਹ ਕਹੇਂਗਾ ਵੀ ਭਾਈ ਉੱਥੇ ਜਿਹੜੇ ਬੱਚੇ ਆ ਛੋਟੇ-ਛੋਟੇ ਉਹ ਜਿਹੜੇ ਰਾਤ ਨੂੰ ਆਪਦੇ ਜਵਾਕਾਂ ਨੂੰ ਇਹ ਗੱਲ ਕਹਿ ਕੇ ਡਰਾਉਂਦੇ ਹੁੰਦੇ ਸੀ ਚੁੱਪ ਕਰਾਉਂਦੇ ਹੁੰਦੇ ਸੀ ਕਿ ਚੁੱਪ ਕਰ ਜਾਓ ਭਾਈ ਨਹੀਂ ਤਾਂ ਹਰੀ ਸਿੰਘ ਨਲੂਆ ਆ ਜੂਗਾ ਨਲੂਆ ਸਰਦਾਰ ਆ ਜੂਗਾ ਮਤਲਬ ਇਹ ਵੀ ਹੁਣ ਇਤਿਹਾਸ ਚੋਂ ਅਸੀਂ ਮਿਟਾ ਦਈਏ ਮੰਨ ਲਓ ਤੂੰ ਇਹ ਕਹਿਣਾ ਚਾਹਣਾ ਸੋ ਇਹੋ ਜਿਹੇ ਬੇਤੁਖੀਆਂ ਗੱਲਾਂ ਪਤਾ ਨਹੀਂ ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਇਹੋ ਜਿਹੇ ਨੌਜਵਾਨ ਆ ਜਿਹੜੇ ਚੰਗੇ ਭਲੇ ਪੰਜਾਬ ਦੀ ਗੱਲ ਵੀ ਕਰਦੇ ਹੁੰਦੇ ਆ ਕਈ ਵਾਰ ਪਾਣੀਆਂ ਦੀ ਗੱਲ ਵੀ ਇਹਨੇ ਕੀਤੀ ਆ ਕਿਸਾਨੀ ਅੰਦੋਲਨ ਦੇ ਵਿੱਚ ਵੀ ਇਹਨੇ ਸਾਥ ਦਿੱਤਾ ਉੱਥੇ ਜਾ ਕੇ ਵੀ ਇਹਨੇ ਵੀਡੀਓ ਬਣਾਈ ਆ ਗੱਲ ਕੀਤੀ ਆ ਪਰ ਜਦੋਂ ਸਿੱਕੀ ਇਤਿਹਾਸ ਦੀ ਗੱਲ ਆਉਂਦੀ ਆ ਉਦੋਂ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਪਤਾ ਨਹੀਂ ਇਹਨਾਂ ਦੇ ਦਿਮਾਗ ਦੇ ਵਿੱਚ ਕੀ ਭਰਿਆ ਹੋਇਆ ਕਿ ਸਿੱਖੀ ਇਤਿਹਾਸ ਬਾਰੇ ਮਾੜਾ ਬੋਲਣਾ ਹੀ ਬੋਲਣਾ ਹਰੀ ਸਿੰਘ ਨਲੂਏ ਬਾਰੇ ਕਿਹਨੂੰ ਨਹੀਂ ਪਤਾ ਸਾਰਿਆਂ ਨੂੰ ਪਤਾ ਹੁਣ ਦਿੱਲੀ ਦੇ ਵਿੱਚ ਜਾ ਕੇ ਚਾਰਕ ਬੰਦਿਆਂ ਨੂੰ ਪੁੱਛ ਲਈਏ ਕਿ ਭਾਈ ਸਿੱਖਾਂ ਨੇ ਇੱਥੇ ਦਿੱਲੀ ਜਿੱਤੀ ਸੀ ਕਿ ਨਹੀਂ ਜਿੱਤੀ ਸੀ ਹੁਣ ਜਿਨ੍ਹਾਂ ਨੂੰ ਨਹੀਂ ਪਤਾ ਉਹਨਾਂ ਨੇ ਕਹਿਣਾ ਭਾਈ ਨਹੀਂ ਜਿੱਤੀ ਸੀ ਸਾਨੂੰ ਪਤਾ ਨਹੀਂ ਜਾਂ ਆਪਾਂ ਕਹਿ ਲਈਏ ਕਿ ਹੁਣ ਅਫਗਾਨਿਸਤਾਨ ਦੇ ਵਿੱਚ ਅਫਗਾਨਿਸਤਾਨ ਦੇ ਵਿੱਚ ਨੇ ਚਾਰ ਸਲਾੜੂਆਂ ਨੂੰ ਪੁੱਛ ਲਿਆ ਉਹ ਕਹਿੰਦੇ ਵੀ ਨਹੀਂ ਜੀ ਹੋ ਸਕਦਾ ਇਹਨੇ ਉਹਨਾਂ ਚਾਰ ਸਲਾੜੂਆਂ ਨੂੰ ਪੈਸੇ ਹੀ ਦਿੱਤੇ ਹੁਣ ਵੀ ਐਂ ਬੋਲਦੇ ਹੋ ਬਾਈ ਕਿਉਂਕਿ YouTube ਪਰ ਪੈਸੇ ਕਮਾਉਣੇ ਆ ਜੋ ਮਰਜ਼ੀ ਕਹਿ ਸਕਦਾ ਹੁਣ ਤੂੰ ਪੰਜਾਬ ਦੇ ਵਿੱਚ ਆਏਗਾ ਫਿਰ ਤੂੰ ਦੱਸੀ ਸਾਨੂੰ ਫਿਰ ਭਾਈ ਇਤਿਹਾਸ ਤੇਰੇ ਹਿਸਾਬ ਨਾਲ ਲਿਖ ਦਿਆਂਗੇ ਫਿਰ ਸਾਰੇ ਪੰਥਕ ਜਥੇਬੰਦੀਆਂ ਨੂੰ ਆਪਾਂ ਇਕੱਠੇ ਕਰ ਲਾਂਗੇ ਇੱਕ ਮੀਟਿੰਗ ਕਰ ਲਾਂਗੇ ਤੂੰ ਉੱਥੇ ਆ ਜੀ ਤੂੰ ਦੱਸ ਦੀ ਭਾਈ ਇਤਿਹਾਸ ਆ ਅਫਗਾਨਿਸਤਾਨ ਦਾ ਹਰੀ ਸਿੰਘ ਨਲੂਏ ਦਾ ਨਾਂ ਹੀ ਹੈ ਨਹੀਂ ਉਹਨੇ ਐ ਕੀਤਾ ਹੀ ਨਹੀਂ ਫਿਰ ਭਾਈ ਤੇਰੇ ਹਿਸਾਬ ਨਾਲ ਇਤਿਹਾਸ ਲਿਖ ਦੇਣਗੇ ਸਾਰੇ ਫਿਰ ਆਪਾਂ ਫਿਰ ਕੋਈ ਜਾਣਕਾਰੀ ਤਾਂ ਹੋਵੇ ਨਾ ਪਰ ਤੂੰ ਦੱਸ ਦੇ ਸਾਨੂੰ ਆ ਕੇ ਦੱਸਦੇ ਪੰਥਕ ਜਥੇਬੰਦੀਆਂ ਨੂੰ ਪੰਥਕ ਧਿਰਾਂ ਨੂੰ ਪੰਥਕ ਆਗੂਆਂ ਨੂੰ ਦੱਸਦੇ ਵੀ ਭਾਈ ਆ ਇਤਿਹਾਸ ਪਰ ਅਸੀਂ ਵੀ ਜਾਂ ਗਾਂ ਲੋਕਾਂ ਨੂੰ ਦੱਸਣ ਜੋਗੇ ਹੋਈਏ ਵੀ ਭਾਈ ਨਹੀਂ ਆ ਮੁੰਡਾ ਸਹੀ ਕਹਿੰਦਾ ਆ ਇਤਿਹਾਸ ਆ ਸਹੀ ਤਾਂ ਇਹਦੇ ਹਿਸਾਬ ਨਾਲ ਚੱਲਣਾ ਪਊਗਾ ਹੁਣ ਮਨ ਲ ਗੁਕ ਤੂੰ ਤਾਂ ਮੇਰੇ ਹਿਸਾਬ ਨਾਲ ਕਹਦੇਗਾ ਵੀ ਗੁਰੂ ਗ੍ਰੰਥ ਸਾਹਿਬ ਵੀ ਨਹੀਂ ਜੇ ਨਹੀਂ ਹੈਗਾ ਜੀ ਇਹ ਗੱਤ ਮੈਂ ਕਾਣੀ ਇਹਦਾ ਇਤਿਹਾਸ ਹੈ ਹੀ ਨਹੀਂ ਇਹਦਾ ਗੁਰੂਆਂ ਨੇ ਬਾਣੀ ਲਿਖੀ ਨਹੀਂ ਤਾਂ ਨੂੰ ਤੂੰ ਐਂ ਕਹਦੇਗਾ ਭਾਈ ਸੋ ਮਸਲਾ ਇੱਥੇ ਆਉਂਦਾ ਕਿ ਪੰਥਕ ਆਗੂ ਪੰਥਕ ਜਥੇਬੰਦੀਆਂ ਨਿਹੰਗ ਸਿੰਘ ਜਥੇਬੰਦੀਆਂ ਤੈਨੂੰ ਮਿਲਣਗੀਆਂ ਤੇ ਤੂੰ ਉਹਨਾਂ ਨੂੰ ਮਿਲੀ ਤਾਂ ਤੂੰ ਉਹਨਾਂ ਨੂੰ ਦੱਸੀਂ ਜ਼ਰੂਰ ਜੇ ਤਾਂ ਤੂੰ ਉਹਨਾਂ ਨੂੰ ਸਮਝਾ ਗਿਆ ਤਾਂ ਠੀਕ ਹੈ ਉਹ ਵੀ ਮੰਨ ਜਾਣਗੇ ਜੇ ਭਾਵੇਂ ਤੂੰ ਉਹਨਾਂ ਨੂੰ ਨਾ ਸਮਝਾ ਪਾਇਆ ਤੇ ਫਿਰ ਪ੍ਰਮਾਤਮਾ ਜਾਣਦਾ ਗੁਰੂ ਸਾਹਿਬ ਜਾਣਦੇ ਆ ਵੀ ਕੀ ਹੋਣਾ ਤੇ ਕੀ ਨਹੀਂ ਹੋਣਾ ਉਹਨਾਂ ਨੇ ਤੈਨੂੰ ਮਾਫ਼ ਕਰਨਾ ਮਾਫ਼ੀ ਦੇਣੀ ਆ ਉਹਨਾਂ ਨੇ ਸਿਰ ਤੇ ਆ ਪਰ ਇਹ ਗੱਲ ਬਿਲਕੁਲ ਗਲਤ ਆ ਜਿਹੜਾ ਤੂੰ ਇਹ ਟਾਰਗੇਟ ਕਰ ਰਿਆ ਸਿੱਖੀ ਇਤਿਹਾਸ ਨੂੰ ਟਾਰਗੇਟ ਕੀਤਾ ਢਾਡੀ ਸਿੰਘਾਂ ਨੂੰ ਟਾਰਗੇਟ ਕੀਤਾ ਜਿਹੜੇ ਸਿੱਖੀ ਇਤਿਹਾਸ ਬਾਰੇ ਜਾਣਕਾਰੀ ਦਿੰਦੇ ਆ ਹਰੀ ਸਿੰਘ ਨਲੂਏ ਨੂੰ ਟਾਰਗੇਟ ਕੀਤਾ ਮਹਾਰਾਜਾ ਰਣਜੀਤ ਸਿੰਘ ਨੂੰ ਟਾਰਗੇਟ ਕੀਤਾ ਸਾਰੇ ਰਾਜ ਨੂੰ ਟਾਰਗੇਟ ਕੀਤਾ ਤੂੰ ਤਾਂ ਅੱਜ ਦੇ ਅੱਜ ਦੇ ਹਿਸਾਬ ਨਾਲ ਚੱਲੀ ਜਾਂਦਾ ਵੀ ਆਖੇ ਜੀ ਇੱਕ ਸ਼ਹਿਰ ਸੀਗਾ ਇੱਕ ਜ਼ਿਲ੍ਹਾ ਸੀਗਾ ਉਦੋਂ ਚ ਇੱਕ ਕਲੋਨੀ ਸੀ ਉਹ ਕਲੋਨੀ 'ਚ ਰਾਜ ਕੀਤਾ ਸੀ ਮਤਲਬ ਉਹ ਉਹ ਉਦੋਂ-ਉਦੋਂ ਵੀ ਇਹ ਕਲੋਨੀਆਂ ਮਤਲਬ ਹੋਣ ਗਿਆ ਹਨ ਸੋ ਮਸਲਾ ਇੱਥੇ ਇਹੀ ਆਉਂਦਾ ਕਿ ਆਪਦੀ ਪੂਰੀ ਜਾਣਕਾਰੀ ਪਹਿਲਾਂ ਹਾਸਲ ਕਰ ਲਿਆ ਕਰੋ ਕੀ ਬੋਲਣਾ ਕੀ ਨਹੀਂ ਬੋਲਣਾ ਸਿੱਖੀ ਇਤਿਹਾਸ ਨੂੰ ਟਾਰਗੇਟ ਜਾਂ ਤੇਰੇ ਕੋਲੋਂ ਕੀਤਾ ਗਿਆ ਜਾਂ ਕਰਾਇਆ ਗਿਆ ਇਸ ਤੇ ਪੂਰਾ ਵਿਸਥਾਰ ਸਹਿਤ ਜਾਣਕਾਰੀ ਵੀ ਦੇ ਦੇ ਤੇ ਦਵਾਰਾ ਗੱਲਬਾਤ ਵੀ ਕਰ ਲੈ ਪੰਥਕ ਆਗੂਆਂ ਦੇ ਨਾਲ ਵੀ ਆਏ ਸੀਗਾ ਫੇਰ ਕੱਲ ਨੂੰ ਤੁਸੀਂ ਕਹਿ ਦਿੰਦੇ ਆ ਜੀ ਕੱਲ ਨੂੰ ਸਿਰ ਪਰ ਮਾਫੀ ਵਾਲੀ ਵੀਡੀਓ ਪਾ ਦਿੰਦੇ ਆ ਪਹਿਲੀ ਗੱਲ ਤਾਂ ਤੇਰੇ ਤੇ ਪਰਚਾ ਹੋਊਗਾ ਕਿ ਤੂੰ ਸਿੱਖੀ ਇਤਿਹਾਸ ਨੂੰ ਟਾਰਗੇਟ ਕੀਤਾ ਸਿੱਖਾਂ ਦੇ ਜ਼ਖਮਾਂ ਤੇ ਨੂਨ ਛਿੜਕਿਆ ਤੂੰ ਉਹਨਾਂ ਨੂੰ ਖੇੜਣ ਦੀ ਕੋਸ਼ਿਸ਼ ਕੀਤੀ ਇਹ ਤੇਰੇ ਤੇ ਪਰਚਾ ਦਰਜ ਹੋਊਗਾ ਉਸ ਤੋਂ ਬਾਅਦ ਵੇਖਿਆ ਜਾਊਗਾ ਕਿ ਤੂੰ ਮਾਫੀ ਦੇ ਯੋਗ ਹੈਗਾ ਤੂੰ ਮਾਫੀ ਮੰਗਣੀ ਆ ਜਾਂ ਕਿਵੇਂ ਤੇਰੇ ਦਿਮਾਗ 'ਚ ਕੀ ਆਇਆ ਕਿਹਨੇ ਤਰੇ ਦਿਮਾਗ 'ਚ ਭਰਿਆ ਕਿੱਥੋਂ ਦਿਮਾਗ ਦੇ ਵਿੱਚ ਆਇਆ ਸਾਰਾ ਇਹ ਸਿਸਟਮ ਤੇਰੇ ਉਹ ਤਾਂ ਤੈਨੂੰ ਮਤਲਬ ਸਾਬਤ ਕਰਨਾ ਹੀ ਪਊਗਾ ਸੋ ਸਾਰਿਆਂ ਨੂੰ ਬੇਨਤੀ ਆ ਕਿ ਇਹੋ ਜੇ ਕਈ ਵਾਰ ਲੋਕ ਇਹ ਕਹਿ ਲੱਗ ਪੈਂਦੇ ਆ ਕਿ ਯਾਰ ਜ਼ਰੂਰੀ ਹੁੰਦਾ ਮੁੱਦਾ ਚੱਕਣਾ ਇਹਨਾਂ ਦਾ ਜ਼ਰੂਰੀ ਹੁੰਦਾ ਬੋਲਣਾ ਜੇ ਜਿੰਨਾ ਇਹ ਸਿੱਕੀ ਇਤਿਹਾਸ ਦੇ ਵਿਰੁੱਧ ਬੋਲਣਗੇ ਭਾਵੇਂ ਕੋਈ ਵੀ ਆ ਉਹਨਾਂ ਆਪਣਾ ਫਰਜ਼ ਮੰਨਦਾ ਇਹਨਾਂ ਨੂੰ ਜਵਾਬ ਦੇਣ ਦਾ ਜੇ ਆਪਾਂ ਜਵਾਬ ਦੇਣੋਂ ਹਟ ਗਏ ਆਪਾਂ ਘਰਾਂ 'ਚ ਬਹਿ ਗਏ ਚੁੱਪ ਕਰਕੇ ਬਹਿ ਗਏ ਤੇ ਮੁੜ ਕੇ ਸਿਰ ਤੇ ਚੜ ਕੇ ਨੱਚਣਗੇ ਇਹ ਸਾਰੇ ਸੋ ਸਾਰਿਆਂ ਨੂੰ ਬੇਨਤੀ ਆ ਕਿ ਜਿਹੜੇ ਕਿਹੜੇ ਵੀ ਪਤਾ ਨਹੀਂ ਕਿ ਕਿੱਥੇ ਰਹਿੰਦਾ ਮੁੰਡਾ ਜਿੱਥੇ ਵੀ ਰਹਿੰਦਾ ਇਹਦੇ ਨਾਲ ਲਾਗੇ-ਤਾਗੇ ਵਾਲੇ ਸਾਰੇ ਇਹਨੂੰ ਸਮਝਾਓ ਇਹਨੂੰ ਪੁੱਛੋ ਇਹਨੂੰ ਮਿਲੋ ਤੇ ਫਿਰ ਇਹ ਦੱਸੇ ਸਾਰੀ ਜਾਣਕਾਰੀ ਦੇਵੇ ਕਿ ਆਹ ਗੱਲ ਆ ਨਹੀਂ ਤਾਂ ਫਿਰ ਪਤਾ ਨਹੀਂ ਹੁੰਦਾ ਕਿ ਦੀ ਜਾਗਦੀ ਜ਼ਮੀਰ ਆ ਜਿਹੜੀ ਜਾਗ ਪੈਣੀ ਆ ਤੇ ਕਿਹੜੇ ਸਿੰਘ ਨੇ ਫਿਰ ਇਹਦੇ ਘਰੇ ਵਜ ਜਾਣਾ ਜਾ ਵੜਨਾ ਤੇ ਫਿਰ ਇਹ ਕਹੂਗਾ ਜੀ ਆਹ ਕੀ ਹੋ ਗਿਆ ਸੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ